ਜਿੱਦਾ ਜਿਹੜਾ ਇਹ ਪਵਿੱਤਰ ਸਾਨ ਗਰਦਾਸ ਸਿੰਘਲ ਗੜੀ ਦੇ ਵਿੱਚ ਕਿਲਾ ਬਣਾਉਣ ਦੀ ਨੀਂ ਪੱਥਰ ਰੱਖਿਆ ਗਿਆ ਏ ਇਹ ਸਾਡੇ ਮਾਨਵ ਵਿੱਚ ਬੜੇ ਲੰਬੇ ਸਮੇਂ ਦਾ ਚਾਹ ਸੀ ਇਹ ਅਸੀਂ ਸਨ 12 ਵਿੱਚ ਮਤਾ ਕਰਵਾਇਆ ਸੀਗਾ ਲੇਕਿਨ ਇਹ ਮਤਾ ਲੰਮਕਦਾ ਲੰਮਕਦਾ ਅੱਜ ਦਿਨ ਆਇਆ ਵਾ ਕਿ ਗੁਰੂ ਨੇ ਕਿਰਪਾ ਕੀਤੀ ਏ ਸ਼ੀਦਾ ਨੇ ਕਿਰਪਾ ਕੀਤੀ ਏ ਤੇ ਅੱਜ ਇਹ ਮਤਾ ਜਿਹੜਾ ਲਾਗੂ ਹੋਇਆ ਵਾ ਮੌਸਲੇ ਦੇ ਪ੍ਰਧਾਨ ਨੂੰ ਔਰ ਮੌਜੂਦਾ ਪ੍ਰਧਾਨ ਨੂੰ ਵਧਾਈ ਦਿੰਦਾ ਸਾਰੀਆਂ ਸੰਗਤਾਂ ਨੂੰ ਇਲਾਕੇ ਦੀਆਂ ਨੂੰ ਵਧਾਈ ਦਿੰਦਾ ਹਾਂ ਕਿ ਸਾਡਾ ਇੱਕ ਸਾਡੇ ਇਲਾਕੇ ਵਿੱਚ ਬਹੁਤ ਪਵਿੱਤਰ ਸਥਾਨ ਹੈ ਜਿੱਥੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਬੜੇ ਮੁਗਲਾ ਮੂਲ ਰਾਜ ਦੇ ਨਾਲ ਬੜੀ ਵੱਡੀ ਟੱਕਰ ਲਈਏ ਅੱਜ ਉਸ ਸਥਾਨ ਤੇ ਅਸੀਂ ਸਾਰੇ ਖਲੋਤੇ ਹੋਏ ਆਂ ਉਹ ਸਥਾਨ ਨੂੰ ਅਸੀਂ ਸਜਦਾ ਕਰਨ ਵਾਸਤੇ ਆਏ ਆਂ ਮੈਂ ਪੂਰੀਆਂ ਸਮੂਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿਸ ਕਿਲੇ ਦੇ ਵਿੱਚ ਆਪਣੇ ਪਰਿਵਾਰ ਦਾ ਦਸਵੰਦ ਕੱਢ ਕੇ ਤੇ ਕਿਲੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣ ਕਾਰ ਸੇਵਾ ਵਾਲੇ ਸੰਤਾਂ ਨੂੰ ਦਸਵੰਦ ਜਿਹੜਾ ਉਹ ਦੇਣ ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲਾ ਬਣਾਇਆ ਜਾਵੇ ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣ। ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣੇ ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਕਿਲਾ ਵਾ ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ। 1 ਕਰੋੜਾ ਰੁਪਏ ਲੱਗਣੇ ਨੇ ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ ਕਰੋੜਾ ਰੁਪਏ ਲੱਗਣੇ ਨੇ ਸੰਗਤਾਂ ਨੂੰ ਅਪੀਲ ਹੈ ਦੇ ਵਿੱਚ ਯੋਗਦਾਨ ਪਾਉਣ ਜਿੰਨੀ ਜਿੰਨੀ ਰੱਬ ਨੇ ਸਮਰੱਥਾ ਦਿੱਤੀ ਉਹਨੇ ਉਹਨੇ ਪੈਸੇ ਪਾਉਣ ਉਹਨਾਂ ਉਹਨਾਂ ਸਮਾਂ ਦੇਣ ਆਣ ਕੇ ਸੇਵਾ ਕਰਨ ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ ਅੱਜ ਗੜੀ ਗਰਦਾਸਨਗਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿੱਥੋਂ ਗ੍ਰਫਤਾਰ ਕੀਤਾ ਗਿਆ ਜਿੱਥੇ अनेਕਾਂ ਸਿੰਘ ਸਿੰਘਣੀਆਂ ਪਛੰਗੀ ਸ਼ਹੀਦ ਹੋਏ ਨੇ ਉਸ ਸਥਾਨ ਦੀ ਜਿਹੜੀ ਸੇਵਾ ਇਹ ਮੈਂ ਸਮਝਣਾ ਗੁਰੂ ਰਹਿਮਤ ਕਰਦਾ ਸਾਡੇ ਜ਼ਿਲ੍ਹਾ ਗਰਦਾਸਪੁਰ ਦੀ ਸਾਡੀ ਸਤਕਾਰਯੋਗ ਸ਼ਖਸ਼ੀਅਤ ਜੈਦਰ ਸੁੱਚਾ ਸਿੰਘ ਲੰਗਾ ਜੀ ਨੇ 12 ਵਿੱਚ ਪ੍ਰਾਲਾ ਕੀਤਾ ਸੀ ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ ਕੁਝ ਮਜਬੂਰੀਆਂ ਕੁਝ ਠੰਡੇ ਬਸਤੇ ਵਿੱਚ ਪੈਣ ਕਰਕੇ ਕਾਰਜ ਅੱਗੇ ਰੰਭ ਨਾ ਹੋਇਆ ਫੋਨ ਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸਾਹਮਣੇ ਲਿਆ ਕੇ ਜੈਦਰ ਸੁੱਚਾ ਸਿੰਘ ਲੰਗਾ ਜੀ ਦੀ ਮੰਗ ਤੇ ਅੱਜ ਗੜੀ ਗਰਦਾਸ ਨੰਗਲ ਵਿਖੇ ਇਹਨੂੰ ਇੱਕ ਕਿਲੇ ਦਾ ਰੂਪ ਦੇਣ ਲਈ ਗੜੀ ਦਾ ਰੂਪ ਦੇਣ ਲਈ ਸਤਕਾਰਯੋਗ ਬਾਬਾ ਜਗਤਾਰ ਸਿੰਘ ਜੀ ਦੀ ਕਾਰ ਸੇਵਾ ਤਰਨ ਤਨ ਵਾਲਿਆਂ ਨੂੰ ਇਥੋਂ ਦੀਆਂ ਸਵਾਵਾਂ ਦਿੱਤੀਆਂ ਇਹ ਥੋੜੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ ਵਾਕਈ ਸੰਗਤ ਆ ਕੇ ਨਤਮਸਤ ਹੋ ਕਿਉਂਕਿ ਉਹਨਾਂ ਦਾ ਮਨ ਭਾਵਕ ਹੋਏਗਾ ਕਿ ਇਹ ਸਥਾਨ ਵਾਕਈ ਗੜੀ ਦਾ ਰੂਪ ਧਾਰਨ ਕਰ ਗਿਆ ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲੇ ਵਿੱਚ ਜੰਗ ਲੜੀ ਉਹ ਸਥਾਨਾਂ ਦੀ ਸੇਵਾ ਅੱਜ ਟੱਪ ਲਾ ਕੇ ਰੰਗ ਹੋਈਏ ਮੈਂ ਸਮਝਿਆ 1 ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ ਪਹਿਲਾਂ ਚਾਰ ਚਫਰੇ ਬਾਉਂਡਰੀ ਵਾਲ ਜਿਹੜੀ ਛੋਟੀ ਇੱਟ ਦੀ ਟਾਇਲ ਰੂਪੀਟ ਇੱਟ ਲਾ ਕੇ ਉਹਦੀ ਕੀਤੀ ਜਾਣੀ ਹੈ ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦੇਖ ਦਿੱਤੀ ਜਾਏਗੀ ਆਉਣ ਵਾਲੇ ਸਮੇਂ 'ਚ ਬਹੁਤ ਸੁੰਦਰ ਸਥਾਨ ਏ ਬਨ ਗੇ ਲਗਾ ਸਾਹਿਬ ਨੇ ਇੱਥੇ ਪਹਿਲਾਂ ਵੀ ਬਹੁਤ ਵੱਡਾ ਕਾਰਜ ਕੀਤਾ ਜਦੋਂ ਇੱਕ ਸਕੂਲ ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿੱਦਿਆ ਦਾ ਇੱਕ ਖੇਤਰ ਵੀ ਇਸ ਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ ਮੈਂ ਲਗਾ ਸਾਹਿਬ ਦਾ ਸ਼ਰੋਮਨੀ ਗੁਰ ਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਬਧਾਈ ਦੇਣਾ